मोबाइल आ रहा है थोड़ा, मोबाइल थोड़ा पीछे कर लो। ਹਿਲਣਾ ਹਿਲਣਾ ਛੋਟੂ। ਛੋਟੂ ਹਿਲਣਾ।
ਛੋਟੂ ਹਿੱਲੇ ਨਾ। ਮੈਡਮ, ਥੋੜਾ ਜਿਹਾ ਸਾਈਡ ਦੇ ਦਿਓ ਪਲੀਜ਼, ਥੋੜਾ ਜਿਹਾ ਉਧਰ ਨੂੰ ਹੋ ਜਾਓ ਥੋੜਾ, ਮੇਰਾ ਕੈਮਰਾ ਵੀ ਆ ਜਾਵੇ।
Amar Noorie ਜੀ, ਸਾਰੇ ਹੀ ਧਾਲੀਵਾਲ ਸਾਹਿਬ ਤੇ ਸਾਡੀਆਂ ਆਪਣੀਆਂ ਭੈਣਾਂ ਮਨਜਿੰਦਰ ਕੌਰ, ਮਨਿੰਦਰ ਕੌਰ, ਮਨਜੀਤ ਕੌਰ ਧਾਲੀਵਾਲ, ਅਮਨ, ਸਾਰੀਆਂ ਹੀ। ਸੋ ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਮੈਂ ਪਹਿਲੇ ਹੀ ਦੱਸਦਾ, ਸਾਡਾ ਪਿੰਡ ਸਮਾਓ ਮਾਤਾ Charan Kaur ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸ਼ੁਭਦੀਪ ਸਿੰਘ ਸਿੱਧੂ, Sidhu Moosewala, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ, ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰਾ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ Lohri ਦਾ ਤਿਉਹਾਰ ਹਰ ਸਾਲ ਆਪਾਂ ਧੀਆਂ ਨੂੰ Lohri ਦਿੰਦੇ ਆ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਤੋਂ ਨਾ ਕਿਤੋਂ ਅਧੂਰੀਆਂ ਨੇ। ਗੱਲਾਂ ਅਮੀਰੀ ਗਰੀਬੀ ਸੌਰਤਾਂ ਦੌਲਤਾਂ ਦੀ ਨਹੀਂ ਹੁੰਦੀ, ਪਰ ਰੂਹ ਦੀ ਹੁੰਦੀ ਹੈ। ਕਿਤੇ ਨਾ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਇੱਕ ਮੰਚ ਤੇ ਇਕੱਠੇ ਹੁੰਦੇ ਆ, ਇਹ ਸਾਡੇ ਤਿਉਹਾਰ, ਸਾਡੀਆਂ ਰਵਾਇਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਤੀਆਂ ਦਾ ਮੇਲਾ ਆਰੰਭ ਕਰਿਆ, ਪਿੰਡ ਸਮਾਉਂ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋਈਆਂ, ਪਿੰਡੋਂ ਪਿੰਡਾਂ ਵਿੱਚ ਤੀਆਂ ਲੱਗਣ ਲੱਗੀਆਂ। ਅਸੀਂ Lohri ਸੀ ਜਿਹੜੀ, ਇਹ ਵੀ ਬੜੀ ਦਿਲ ਦੇ ਨੇੜੇ ਆ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਭਰਾ ਤੁਰ ਜਾਂਦੇ ਨੇ, ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਜਿਗਰ ਦੇ ਟੁਕੜੇ ਤੁਰ ਤੁਰ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਨੂੰ ਸਤਿਕਾਰ ਦੇਣ ਦੇ ਲਈ ਅਸੀਂ ਇਹਨਾਂ ਤਿਉਹਾਰਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਤਮੰਨਾ ਸੀ, ਵੀਰੇ ਸਿੱਧੂ ਦੀ ਵੀ ਤਮੰਨਾ ਸੀ, ਉਹ ਜਿਉਂਦੇ ਜੀ ਮੇਰੇ ਨਾਲ ਗੱਲ ਹੋਈ ਸੀ ਇੱਕ ਵਾਰ, ਮੈਨੂੰ ਬੜਾ ਉਹਨਾਂ ਨੇ ਹੌਸਲਾ ਦਿੱਤਾ ਸੀ, ਕਹਿੰਦੇ ਪਾਲ ਜੀ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਕਹਿੰਦੇ ਮੇਰਾ ਬੜਾ ਦਿਲ ਹੁੰਦਾ ਵੀ ਆਪਣੇ ਹੱਥੀਂ ਇਹਨਾਂ ਭੈਣਾਂ ਦੇ ਵਿੱਚ ਆਵਾਂ ਤੇ ਭੈਣਾਂ ਨੂੰ ਸੰਧਾਰੇ ਦੇਵਾਂ। ਅਕਸਰ ਉਹਨਾਂ ਕੁੜੀਆਂ ਦੇ ਲਈ ਬਹੁਤ ਸੋਚਦੇ ਸੀ ਉਹ। ਸੋ ਅਸੀਂ ਉਹਨਾਂ ਦੇ ਬੋਲਾਂ ਨੂੰ ਹਮੇਸ਼ਾ ਹੀ ਆਪਣੇ ਜਿਹੜੇ ਵਾਅਦੇ ਸੀ ਉਹਨਾਂ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਮਾਤਾ ਜੀ ਨਾਲ ਅਸੀਂ ਵਾਅਦਾ ਕਰਿਆ ਸੀ ਵੀ ਮਾਤਾ ਜੀ ਅਸੀਂ ਵੀਰੇ ਦਾ ਜਿਹੜਾ ਸੁਪਨਾ ਸੀ ਉਹ ਜ਼ਰੂਰ ਪੂਰਾ ਕਰਾਂਗੇ। ਤੁਸੀਂ ਦੇਖਿਆ ਅਸੀਂ ਹਰ ਸਾਲ ਜਦੋਂ ਤੀਆਂ ਮਨਾਉਂਦੇ ਹਾਂ ਤਾਂ ਅਸੀਂ ਸਿੱਧੂ ਫੈਮਿਲੀ ਨੂੰ ਉਹ ਬੁਲਾ ਕੇ ਧੀਆਂ ਨੂੰ ਸੰਧਾਰੇ ਦਿੱਤੇ ਆ। ਅੱਜ Lohri ਦਾ ਤਿਉਹਾਰ ਆ ਸਾਡੇ ਲਈ, ਸਾਡਾ ਸਾਡੇ ਘਰ ਛੋਟਾ ਸਿੱਧੂ ਆਇਆ, ਛੋਟਾ ਸ਼ੁਭ ਆਇਆ, ਸਾਨੂੰ ਉਹਦੀ ਵੀ ਖੁਸ਼ੀ ਹੈ। ਅਸੀਂ ਇਹ Lohri ਹੈ ਜਿਹੜੀ ਉਹਨੂੰ ਸਮਰਪਿਤ ਹੈ ਸਾਡੀ Lohri. ਅਸੀਂ ਸਾਡੇ ਵੀਰੇ ਦੀ ਖੁਸ਼ੀ ਵੀ ਮਨਾ ਰਹੇ ਹਾਂ। ਅੱਜ ਅਸੀਂ ਪਹਿਲਾਂ ਸਾਡੇ ਛੋਟੇ ਸਿੱਧੂ ਦੀ Lohri ਦਾ ਜਿਹੜਾ ਚਾਅ ਗਾ, ਜਿਹੜਾ ਜਸ਼ਨ ਆ ਜਿਹੜਾ ਅਸੀਂ ਉਹ ਇਹਨਾਂ ਧੀਆਂ ਦੇ ਵਿੱਚ ਹੀ ਅੱਜ ਉਹਨਾਂ ਦੀ Lohri ਦੇ ਉੱਤੇ ਇਹਨਾਂ ਪਿਆਰੀਆਂ ਧੀਆਂ ਨੂੰ Lohri ਵੀ ਦੇਣੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਮਾਤਾ ਜੀ ਨੂੰ ਸਾਡੇ ਛੋਟੇ ਸਿੱਧੂ ਦੀ, ਪਿਆਰੇ ਵੀਰੇ ਦੀ, ਪਿਆਰੇ ਸ਼ੁਭ ਦੀ ਜਿਹੜੀ ਪਹਿਲੀ Lohri ਹੈ ਅਸੀਂ ਉਹ ਮਾਤਾ ਜੀ ਨੂੰ ਅਰਪਣ ਕਰਨ ਲੱਗੇ ਹਾਂ। ਸੋ ਮੈਂ ਕਹਾਂਗਾ ਵੀ।
ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫੇਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ, ਮੇਰਾ ਪਰਿਵਾਰ ਸਾਰਾ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੀ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ, ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ।
ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ।
ਬਹੁਤ ਵੱਡੀ ਗੱਲ ਹੁੰਦੀ ਆ ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ। ਸਮਾਊ ਦੇ ਵਿੱਚ, ਪਿੰਡ ਸਮਾਊ ਦੇ ਵਿੱਚ ਸਾਡਾ ਬੇਟਾ ਪਾਲ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ। ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ, ਔਰ ਆਪਣਾ ਭਰਾ ਵੀ ਨਜ਼ਰ ਆਉਂਦਾ ਹੈ, ਔਰ ਆਪਣਾ ਪੁੱਤ ਵੀ ਨਜ਼ਰ ਆਉਂਦਾ ਹੈ। ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਨੇ, ਧੀਆਂ ਭੈਣਾਂ ਨੇ, ਕੋਈ ਸਮਾਜ ਦੇ ਵਿੱਚ ਸਹੁਰੇ ਘਰੋਂ ਦੁਖੀ ਆ, ਕਿਸੇ ਦਾ ਕੋਈ ਮਾਂ-ਬਾਪ ਹੈ ਨਹੀਂ, ਜਾਂ ਕੋਈ ਮੁਸ਼ਕਲਾਂ ਵਿੱਚੋਂ ਕੋਈ ਲੰਘ ਰਿਹਾ, ਕੋਈ ਦੁਖੀ ਆ, ਕੋਈ ਦਰਦ ਦੇ ਵਿੱਚ ਇੰਨੀ ਭਿੱਜੀ ਹੋਈ ਆ ਕਿ ਉਹ ਬਿਲਕੁਲ ਡਿਪਰੈਸ਼ਨ 'ਚ ਗਈ ਹੋਈ ਆ, ਤੇ ਉਹ ਮਤਲਬ ਕਿ ਉਹ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ। ਇਹ ਵੀਰ ਜਿਹੜਾ ਹੈਗਾ, ਇਹ ਭਰਾ ਏ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਸਭ ਨੂੰ ਗਲਾਵੇ 'ਚ ਲੈਂਦਾ ਹੈ, ਸਭ ਦੇ ਦਰਦ ਆਪ ਅੰਦਰ ਸਮੇਟ ਲੈਂਦਾ। ਉਹਦੇ ਅੰਦਰ ਕਿੰਨਾ ਦਰਦ ਆ ਇਹ ਮੈਂ ਦੇਖਦੀ ਹੁੰਦੀ ਆ, ਕਿਉਂਕਿ ਜਦੋਂ ਛੋਟਾ ਸੀਗਾ ਉਦੋਂ ਮਾਂ ਇਸ ਸੰਸਾਰ 'ਚੋਂ ਵਿਦਾ ਹੋ ਗਈ ਸੀ, ਤੇ ਉਹ ਮਮਤਾ, ਉਹ ਮਾਂ ਦੀ ਜਿਹੜੀ ਮਮਤਾ, ਉਹ ਤੁਹਾਡੇ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਆਉਂਦੀਆਂ ਉਹਨਾਂ ਦੇ ਵਿੱਚੋਂ ਲੱਭਦਾ ਪਿਆ। ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ, ਦੂਜਿਆਂ ਨੂੰ ਤੁਸੀਂ ਕਲਾਵੇ 'ਚ ਲੈਣਾ, ਭਰ ਕੇ ਝੋਲੀਆਂ ਭੇਜਣੀਆਂ, ਇਹ ਕਿਸੇ ਅਲੱਗ ਜਿਹੜੀਆਂ ਕੋਈ ਰੂਹਾਂ ਰੱਬ ਭੇਜਦਾ ਇੱਥੇ, ਰੱਬੀ ਰੂਹਾਂ ਜਿਹੜੀਆਂ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ। ਸੋ ਅੱਜ ਮੈਂ ਇੱਥੇ ਆਈ ਹਾਂ ਤੇ ਮੈਨੂੰ ਵੀ ਚਿਹਰੇ ਤੇ ਖੁਸ਼ੀ ਆ, ਕਿੰਨਾ ਵਿਹੜਾ ਭਰਿਆ ਪਿਆ ਧੀਆਂ ਭੈਣਾਂ ਦੇ ਨਾਲ, ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ, ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ ਸਭ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਹਾਂ, ਸੱਚੇ ਪਾਤਸ਼ਾਹ ਤੇਰੇ ਵਿਹੜੇ ਨੂੰ ਏਦਾਂ ਹੀ ਭਰਿਆ ਰੱਖੇ ਔਰ ਤੂੰ ਹਮੇਸ਼ਾ ਏਦਾਂ ਹੀ ਕਰਮ ਕਰਦਾ ਰਵੇਂ, ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰੱਕੀਆਂ ਕਰੇ। ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਵਾਂ ਧੀਆਂ ਭੈਣਾਂ ਨੇ ਉਹਨਾਂ ਦੇ ਹਿਰਦਿਆਂ ਨੂੰ ਹਮੇਸ਼ਾ ਠਾਰ ਕੇ ਭੇਜੇ, ਉਹਨਾਂ ਦੇ ਝੋਲੀਆਂ ਭਰ ਕੇ ਭੇਜੇ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜੇ, ਜਿੱਦਾਂ ਅੱਜ ਅਸੀਂ ਖੁਸ਼ ਹੋ ਕੇ ਆਏ ਹਾਂ। ਜਿਉਂਦਾ ਵਸਦਾ।
ਸੋ ਮੈਂ ਦੋ ਸ਼ਬਦ ਸਾਡੇ ਗੁਰੂ ਮਾਂ ਜੀ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਕਿਉਂਕਿ ਅੱਜ ਸਿੱਧੂ ਦੀਆਂ ਦੋਨੇ ਮਾਵਾਂ ਸਾਡੇ ਵਿੱਚ ਹਾਜ਼ਰ ਨੇ, ਮਾਤਾ Charan Kaur ਤੇ ਮਾਤਾ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਟਿੱਬਿਆਂ ਦਾ ਪੁੱਤ, ਸਿੱਧੂ ਦੇ ਮਾਂ ਦਾ ਕਿਰਦਾਰ ਕਰਨ ਵਾਲੇ ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਉਹ ਵੀ ਆਪਣੇ ਦੋ ਸ਼ਬਦ ਸਾਂਝੇ ਕਰਨਗੇ।
ਹਾਂਜੀ, ਅੱਜ ਬਹੁਤ ਵੱਡਾ ਦਿਨ ਹੈਗਾ ਕਿ ਭੈਣ ਜੀ ਆਏ ਨੇ। ਇਹਨਾਂ ਦੇ ਆਉਣ ਨਾਲ ਹੀ ਸਾਰਾ ਵਿਹੜਾ ਭਰ ਗਿਆ। ਕਿੰਨਾ ਚਾਅ ਹੈ ਸਾਰਿਆਂ ਨੂੰ ਇਹਨਾਂ ਨੂੰ ਮਿਲਣ ਦਾ, ਇਹਨਾਂ ਨੂੰ ਦੇਖਣ ਦਾ। ਸੋ ਮੈਂ ਤੇ ਆਰਗੇਨਾਈਜ਼ਰ ਹੀ ਹਾਂ ਪਾਲ ਸਿੰਘ ਹੁਣਾਂ ਦੇ ਨਾਲ। ਨੂਰੀ ਹੁਣੀ ਆਏ ਨੇ, ਅਹ ਕੋਈ ਮੈਨੂੰ ਇਹਨਾਂ ਨੂੰ ਇੰਟਰੋਡਿਊਸ ਕਰਾਉਣ ਦੀ ਤੇ ਲੋੜ ਨਹੀਂ। ਸਰਦੂਲ ਜੀ ਤੋਂ ਲੈ ਕੇ ਸਾਰਾ ਇਹਨਾਂ ਨੇ ਜ਼ਿੰਦਗੀ ਭਰ ਜੋ ਕੁਛ ਕੀਤਾ ਹੈਗਾ। ਇਹ ਬੇਟੀ ਸਾਡੇ ਨਾਲ ਜੁੜੀ ਹੈ, welcome ਹੈ। ਅਸੀਂ ਬਹੁਤ ਤੈਨੂੰ ਹਰ ਸਾਲ ਉਡੀਕਾਂਗੇ ਇੱਥੇ, ਤੀਆਂ ਤੇ ਵੀ ਔਰ ਹਰ ਤਿਉਹਾਰ ਤੇ, ਠੀਕ ਹੈ। ਸੋ ਇਸੇ ਤਰ੍ਹਾਂ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਪਾਲ ਸਿੰਘ ਬਾਰੇ ਜੋ ਭੈਣ ਜੀ ਨੇ ਬੋਲਿਆ, ਜੋ ਨੂਰੀ ਨੇ ਬੋਲਿਆ, ਉਹਦੇ ਤੋਂ ਉੱਪਰ ਹੁਣ ਕੋਈ ਗੱਲ ਮੇਰੇ ਤਾਂ ਨਾਲ ਹੀ ਰਹਿੰਦਾ, ਕਹਿਣ ਦੀ ਹੈ ਨਹੀਂ, ਪਰ ਫਿਰ ਵੀ ਮੈਂ ਕਹੂੰਗੀ ਕਿ ਅਸੀਂ ਸਾਰੇ ਜਾਣੇ ਰਲ ਕੇ ਜਿਵੇਂ ਮਰਜ਼ੀ ਆਰਗੇਨਾਈਜ਼ ਕਰਦੇ ਹਾਂ, ਲੇਕਿਨ ਮੋਢੀ ਇਹੀ ਹੈ, ਇਹੀ ਚੱਕੀ ਫਿਰਦਾ, ਇਹੀ ਸਾਰਾ ਕੁਝ ਕਰਦਾ, ਸਾਨੂੰ ਵੀ ਚੱਕ ਕੇ ਇਹੀ ਲਿਆਉਂਦਾ, ਠੀਕ ਹੈ ਨਾ। ਇਸ ਕਰਕੇ ਸਾਰਾ ਕ੍ਰੈਡਿਟ, ਸਾਰਾ ਕੰਮ ਪਾਲ ਸਿੰਘ ਦਾ ਹੈ ਔਰ ਇਕੱਲਾ ਹੀ ਸ਼ੇਰ ਹੈ। ਦੇਖੋ ਕਿਵੇਂ ਸਾਰੇ ਵੱਡੇ ਵੱਡੇ ਫੰਕਸ਼ਨ ਆਰਗੇਨਾਈਜ਼ ਕਰਦਾ ਐਂਡ ਵੈਲ ਆਰਗੇਨਾਈਜ਼ਡ। ਤੀਆਂ ਦੇ ਉੱਤੇ ਕਿੰਨਾ ਇਕੱਠ ਹੁੰਦਾ, ਗੁਰੂ ਮਹਾਰਾਜ ਦੀ ਮਹਿਮਾ ਹੁੰਦੀ ਹੈ। ਜਿੱਥੇ ਕੋਈ ਅੰਦਰਲੇ ਮਨੋਂ, ਸੁੱਚੇ ਮਨੋਂ, ਸੁੱਚੀ ਆਤਮਾ ਦੇ ਨਾਲ ਜੁੜਦਾ, ਉੱਥੇ ਵਾਹਿਗੁਰੂ ਜੀ ਵੀ ਦੇਖਿਆ ਸੀ ਕਿਵੇਂ ਫੁੱਲ ਬਰਸ ਰਹੇ ਸੀ ਅੱਜ। ਇਹ ਸਤਿਗੁਰ ਦੀਆਂ ਮਿਹਰਬਾਨੀਆਂ ਨੇ। ਜਿਉਂਦਾ ਰਹਿ ਪੁੱਤ, ਹਮੇਸ਼ਾ ਤਰੱਕੀਆਂ ਕਰੇ, ਤੈਨੂੰ ਖੁਸ਼ਹਾਲੀ ਮਿਲੇ, ਜੋ ਤੂੰ ਚਾਹੁੰਦਾ ਤੈਨੂੰ ਉਹ ਮਿਲੇ, ਠੀਕ ਹੈ, ਜੋ ਤੂੰ ਲੱਭਦਾ ਫਿਰਦਾ ਤੈਨੂੰ ਉਹ ਮਿਲੇ। ਇਹ ਮਾਵਾਂ, ਇਹ ਭੈਣਾਂ, ਇਹ ਬੱਚੀਆਂ, ਇਹ ਤੈਨੂੰ ਇੰਨੇ ਪਿਆਰ ਨਾਲ ਦੇਖਦੀਆਂ ਨੇ, ਜਿੰਨੇ ਪਿਆਰ ਨਾਲ ਇਹ ਦੇਖਦੀਆਂ ਨਾ, ਉਹਨਾਂ ਸ਼ਾਇਦ ਤੈਨੂੰ ਹਾਲੇ ਪਤਾ ਵੀ ਨਹੀਂ ਲੱਗਦਾ। ਤੂੰ ਤਾਂ ਗੁੰਮ ਹੈ ਨਾ, ਇਹ ਤਾਂ ਗੁੰਮ ਹੈ, ਰਮਤਾ ਹੈ ਇਹ, ਰਮਤਾ। ਇਹ ਤਾਂ ਆਪਣੇ ਕੰਮ 'ਚ ਲੱਗਿਆ ਹੋਇਆ ਹੈ, ਲੇਕਿਨ ਬੇਟੇ ਅੱਖਾਂ ਤੈਨੂੰ ਉਡੀਕਦੀਆਂ ਨੇ, ਦਿਲ ਉਡੀਕਦਾ। ਸੋ ਮੈਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਇਹਦੇ ਨਾਲ ਜੁੜ ਕੇ, ਹੈ ਨਾ। ਕਿਵੇਂ ਲੈ ਆਉਂਦਾ, ਕਿਵੇਂ ਕਰਦਾ, ਹਰ ਸਲਾਹ ਕਰਦਾ, ਹਰ ਗੱਲ ਪੁੱਛਦਾ, ਮਾਣ ਹੀ ਦਿੰਦਾ ਨਾ, ਕਰਨਾ ਤੇ ਇਹਨੇ ਹੈ ਸਾਰਾ ਕੁਛ। ਸੋ ਬਹੁਤ ਬਹੁਤ ਅੱਜ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ ਭੈਣ ਜੀ, ਤੁਸੀਂ ਆਏ ਹੋ, ਬਹੁਤ ਵੱਡਾ ਭਾਗ ਹੈ, ਸਾਰਿਆਂ ਨੂੰ ਮਿਲੇ ਆ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਦੇਣ, ਸਕੂਨ ਦੇਣ ਤੇ ਬੱਚੇ ਦਾ ਪਿਆਰ ਰੱਜ ਰੱਜ ਕੇ ਤੁਸੀਂ ਹੰਢਾਓ। ਬਹੁਤ ਬਹੁਤ ਮੁਬਾਰਕਾਂ ਸ਼ੁਭ ਦੀਆਂ।
ਔਰ ਸ਼ੁਭ ਸ਼ੁਭ ਦੀ ਅੱਜ Lohri, ਪਹਿਲੀ Lohri ਆ, ਉਹਦੀਆਂ ਵੀ ਬਹੁਤ ਸਾਰੀਆਂ ਮੁਬਾਰਕਾਂ।
ਉਹਦੀ ਪਹਿਲੀ Lohri ਹੈ, ਹਾਂ, ਬਸ ਬਹੁਤ ਬਹੁਤ ਸਾਰੀਆਂ ਮੁਤਾਬਕਾਂ ਮੁਬਾਰਕਾਂ ਆਪ ਜੀ ਨੂੰ, ਠੀਕ ਹੈ। ਲਓ ਜੀ।
ਸੋ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਸਾਡੇ ਡਾਕਟਰ ਹੁੰਦਲ ਜੀ ਨੂੰ, ਪਹਿਲਾਂ ਉਹ ਇੱਕ ਗੀਤ ਜ਼ਰੂਰ ਮੈਂ ਸੁਣਾਉਣ ਜਿਹੜਾ ਸਾਡਾ ਫੇਵਰੇਟ ਆ, ਮੇਰਾ ਅੰਮੀ ਹੈ, ਤੇ ਦੋ ਸ਼ਬਦ, ਕਿਉਂਕਿ ਮਾਤਾ ਜੀ ਤੇ ਬਾਪੂ ਜੀ ਨੇ ਬੜਾ ਪਸੰਦ ਕਰਿਆ ਸੀ ਪਿਛਲੀ ਵਾਰ, ਘਰੇ ਵੀ ਸਾਡੀ ਗੱਲ ਹੋਈ ਸੀ, ਤਾਂ ਮਾਤਾ ਜੀ ਉਦੋਂ ਨਹੀਂ ਸੀਗੇ, ਆਏ ਨਹੀਂ ਸੀ ਗਰਮੀ ਜ਼ਿਆਦਾ ਕਰਕੇ, ਤਾਂ ਮੈਂ ਚਾਹੁੰਦਾ ਵੀ ਮਾਤਾ ਜੀ ਹਾਜ਼ਰੀ ਚੋਂ ਦੋ ਲਾਈਨਾਂ ਜ਼ਰੂਰ ਹੋ ਜਾਣ। ਅੰਮੀ।
Thank you. ਮੈਂ ਆਪਣੇ ਇਹ ਹੈ ਕਿ ਪਾਲ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ, ਬਹੁਤ ਜ਼ਿਆਦਾ ਤਾੜੀਆਂ, ਉਹ ਤਾਂ ਕਿ ਇਹ ਸਾਰਾ ਜੋ ਕੁਛ ਉਹ ਕਰ ਲੈਂਦਾ ਹੈ, ਅਸੀਂ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਸਾਡੇ ਤੋਂ ਨਹੀਂ ਹੁੰਦਾ। ਸੋ ਤੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ। ਔਰ ਛੋਟੇ ਸਿੱਧੂ ਦੀ Lohri ਹੈ, ਸੋ ਮੈਂ ਮਾਤਾ ਜੀ ਨੂੰ, ਉਹਨਾਂ ਦੇ ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਦੋ ਲਾਈਨਾਂ ਸੁਣਾ ਦਿੰਦੀ ਹਾਂ, ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਵੀ ਮਾਈ, ਤੇਰਾ ਕਿਹਾ ਕੋ ਲੱਗਦਾ ਜੀ ਨੀ ਅੰਮੀਏ।
ਹੂੰ।
ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਅੰਮੀਏ, ਨੀ ਨੂੰਹਾਂ ਨੂੰ ਪੇਕੇ ਤੋਰ ਦੇ ਨੀ ਮੇਰੀ ਰਾਣੀਏ ਮਾਏ, ਨੀ ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਮੀਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਮੀਏ। Thank you very much.
ਸੋ ਮੈਂ
ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਰਾਣੀ ਕਹਿ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਗਾਗਰ ਦੇ ਸੁਚੜੇ ਜੇ ਮੋਤੀ ਕਿਸ ਨੂੰ ਦੇਈਏ? ਅਮੜੀ ਤਾਂ ਸਾਡੀ ਵੇ ਰਾਜਾ, ਦੁਨੀਆ ਤੋਂ ਨਿਆਰੀ ਵੇ। ਮਾਤਾ ਤਾਂ ਮੇਰੀ ਵੇ ਰਾਜਾ, ਦੁਨੀਆ ਤੋਂ ਨਿਆਰੀ ਵੇ। ਗਾਗਰ ਦੇ ਸੁਚੜੇ ਜੇ ਮੋਤੀ ਮਾਂ ਨੂੰ ਦੇਈਏ। ਗਾਗਰ ਦੇ ਸੁਚੜੇ ਜੇ ਮੋਤੀ ਅੰਬੜੀ ਨੂੰ ਦੇਈਏ। ਮਾਂ ਨੂੰ ਦੇਈਏ ਜੀ ਮੇਰੀ, ਮਾਂ ਨੂੰ ਦੇਈਏ, ਮਾਂ ਨੂੰ ਦੇਈਏ ਜੀ ਮੇਰੀ, ਮਾਂ ਨੂੰ ਦੇਈਏ।
ਬਹੁਤ ਬਹੁਤ ਧੰਨਵਾਦ। ਹੁਣ ਅਸੀਂ Lohri ਵੱਲ ਜਾਵਾਂਗੇ। ਸਾਡੀਆਂ ਸਾਰੀਆਂ ਕੁੜੀਆਂ ਨੂੰ ਬੇਨਤੀ ਕਿ ਪਰਾਂਦਾ ਸਿਰ ਤੇ ਚੱਕ ਲਓ, ਤਿਲ ਵਗੈਰਾ ਸਾਰਾ ਜਿਹੜਾ ਕਾਫਲਾ ਤੁਹਾਡਾ ਅੱਗੇ ਜਾਵੇਗਾ, ਅਸੀਂ ਮਾਤਾ ਜੀ ਨੂੰ ਲੈ ਕੇ ਪਿੱਛੇ ਪਿੱਛੇ ਆਵਾਂਗੇ। ਉੱਥੇ ਆਪਾਂ Lohri ਦਾ ਜਿਹੜਾ ਤਿਉਹਾਰ ਆ, ਉਹਦਾ ਆਗਾਜ਼ ਕਰਨਾਗਾ। ਸੋ ਸਾਰੀਆਂ ਕੁੜੀਆਂ ਨੂੰ ਬੇਨਤੀ ਹੈ ਕਿ ਪਰਾਂਤਾਂ ਨੇ ਜਿਹੜੀਆਂ ਸਿਰ ਤੇ ਚੱਕ ਲਓ ਤੁਸੀਂ।
ਨਹੀਂ ਨਹੀਂ ਨਹੀਂ, ਟੀਮ ਆਈ ਹੋਈ ਹੈ।